ਆਓ ਸਾਧ ਸੰਗਤ ਜੀ ਗੁਰੂ ਮਹਾਰਾਜ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਕਰੀਏ ਗਾਜੇ ਵਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਜੀ ਅੱਜ ਅਸੀਂ ਤੁਹਾਡੇ ਨਾਲ ਇੱਕ ਕਥਾ ਸਾਂਝੀ ਕਰਨ ਜਾ ਰਹੇ ਹਾਂ ਸਾਧ ਸੰਗਤ ਜੀ ਅੱਜ ਅਸੀਂ ਤੁਹਾਨੂੰ ਦੱਸਾਂਗੇ ਤੁਸੀਂ ਕਿਹੜੇ ਦੋ ਸ਼ਬਦਾਂ ਦਾ ਦੋ ਪੰਗਤੀਆਂ ਦਾ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਜਾਪ ਕਰਨਾ ਹੈ ਸਾਸ਼ੰਗਤ ਜੀ ਮਹਾਪੁਰਖ ਜੀ ਆਗਦੇ ਹਨ ਤਾਂ ਧੰਨ ਬਾਬਾ ਦੀਪ ਸਿੰਘ ਜੀ ਆਗਦੇ ਹਨ ਵੀ ਜਿਹੜਾ ਵੀ ਇਹ ਦੋ ਪੰਗਤੀਆਂ ਦਾ ਅੰਮ੍ਰਿਤ ਵੇਲੇ ਜਾਪ ਕਰੇਗਾ ਤਾਂ ਸਾਸ਼ੰਗਤ ਜੀ ਉਹਦੇ ਸਾਰੇ ਕਾਜ ਅਸੀਂ ਆਪ ਅੱਗੇ ਹੋ ਕੇ ਸਵਾਰਾਂਗੇ ਸਾਸ਼ੰਗਤ ਜੀ ਸਿਰਫ ਜੋ ਅਸੀਂ ਦੋ ਪੰਗਤੀਆਂ ਦਾ ਜਾਪ ਕਰਨਾ ਹੈ ਸਾਸ਼ੰਗਤ ਜੀ ਅੱਜ ਅਸੀਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਸਾਰੀ ਜਾਣਕਾਰੀ ਦੱਸਾਂਗੇ ਸਾਸ਼ੰਗਤ ਜੀ ਉਸੇ ਜਾਣਦੇ ਹੋ ਸੰਤ ਮਹਾਪੁਰਸ਼ਾ ਚੀਤ ਸਿੰਘਾ ਜੀ ਨੇ ਕਿੰਨੀ ਦੁਨੀਆ ਦਾ ਭਲਾ ਕੀਤਾ ਹੈ ਤੇ ਕਿੰਨੀ ਹੀ ਦੁਨੀਆ ਦਾ ਸੁਧਾਰ ਕੀਤਾ ਹੈ ਛਾ ਸੰਗਤ ਜੀ ਕਿੰਨਾ ਹੀ ਸੰਗਤਾਂ ਨੂੰ ਬਾਣੀ ਦੇ ਨਾਲ ਜੋੜਿਆ ਹੈ ਛਾ ਸੰਗਤ ਜੀ ਅੱਜ ਅਸੀਂ ਤੁਹਾਨੂੰ ਸਾਰਾ ਕੁਝ ਇਸ ਵੀਡੀਓ ਦੇ ਵਿੱਚ ਸਾਂਝਾ ਕਰਾਂਗੇ ਛਾ ਸੰਗਤ ਜੀ ਵੀਡੀਓ ਵਧੀਆ ਲੱਗੀ ਤਾਂ ਆਪਣੇ ਭੈਣ ਭਰਾਵਾਂ ਦੋਸਤਾਂ ਮਿੱਤਰਾਂ ਤੇ ਰਿਸ਼ਤੇਦਾਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ ਸਾਤ ਸੰਗਤ ਜੀ ਤਾਂ ਜੋ ਕਿਸੇ ਦਾ ਭਲਾ ਹੋ ਸਕੇ ਸਾਤ ਸੰਗਤ ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀਆਂ ਹਰ ਰੋਜ਼ ਨਮੀਆਂ ਵੀਡੀਓਜ਼ ਨੂੰ ਵੇਖਣ ਲਈ ਚੈਨਲ ਨੂੰ ਲਾਈਕ ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ ਤਾਂ ਜੋ ਆਪ ਜੀ ਨੂੰ ਹਰ ਰੋਜ਼ ਨਮੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲ ਸਕੇ ਸਾਤ ਸੰਗਤ ਜੀ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਹਾਜ਼ਰੀ ਜ਼ਰੂਰ ਲਗਵਾਉਣਾ ਜੀ ਤਾਂ ਜੋ ਬਾਬਾ ਜੀ ਦਾ ਆਪ ਤੇ ਆਪ ਦੇ ਸਾਰੇ ਪਰਿਵਾਰ ਉੱਤੇ ਮੇਰਾ ਪ੍ਰਿਹਾਰ ਹੱਥ ਬਣਿਆ ਰਹੀ। ਸਾਧ ਸੰਗਤ ਜੀ ਅਸੀਂ ਤੁਹਾਡੇ ਨਾਲ ਰੋਜ਼ ਨਮੀਆਂ-ਨਮੀਆਂ ਗੁਰਬਾਣੀ ਦੇ ਨਾਲ ਜੁੜੀਆਂ ਹੋਈਆਂ ਵੀਡੀਓਜ਼ ਨੂੰ ਲੈ ਕੇ ਆਉਂਦੇ ਹਾਂ ਕਿ ਸਾਧ ਸੰਗਤ ਜੀ ਵੀਡੀਓ ਵਧੀਆ ਲੱਗੀ ਹੋਵੇ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਜੀ ਤੇ ਆਓ ਹੁਣ ਆਪਾਂ ਕਥਾ ਦੀ ਸਾਂਝ ਪਾਉਂਦੇ ਹਾਂ। ਸਾਧ ਸੰਗਤ ਜੀ ਜੋ ਵੀ ਮਨੁੱਖ ਬ੍ਰਹਮ ਗਿਆਨੀ ਗੁਰਮੁਖਾਂ ਇਹ ਸੰਗਤ ਵਿੱਚ ਮਿਲ ਕੇ ਪ੍ਰਮਾਤਮਾ ਜੀ ਸਿਬਦ ਸੁਲਾਦੇ ਗੀਤ ਗਾਉਂਦੇ ਹਨ ਸਾ ਸੰਗਤ ਜੀ ਉਸ ਦੇ ਆਪਣੇ ਕਰੋਣਾ ਜਨਮਾਂ ਦੇ ਦੁੱਖ ਦੂਰ ਹੋ ਜਾਂਦੇ ਹਨ ਸਾ ਸੰਗਤ ਜੀ ਜੋ ਕੁਝ ਮਨੁੱਖ ਆਪਣੇ ਮਨ ਵਿੱਚ ਸੋਚਦਾ ਹੈ ਸਾ ਸੰਗਤ ਜੀ ਉਹ ਗੁਰਮਖ ਅਨਸਾਰ ਹੋਵੇ ਸਾ ਸੰਗਤ ਜੀ ਉਹੀ ਉਸ ਨੂੰ ਮਿਲ ਜਾਂਦਾ ਹੈ ਸਾ ਸੰਗਤ ਜੀ ਗੁਰੂ ਮਹਾਰਾਜ ਜੀ ਦੀ ਕਿਰਪਾ ਹੋ ਜਾਂਦੀ ਹੈ ਬਖਸ਼ਿਸ਼ ਹੋ ਜਾਂਦੀ ਹੈ ਸਾਧ ਸੰਗਤ ਜੀ ਜਿਹੜੇ ਸਾਧੂ ਸੰਤਾਂ ਮਹਾਪੁਰਖਾਂ ਸਿੱਖ ਸਿੰਘਾਂ ਨੂੰ ਉਹ ਇੱਕ ਵਾਰ ਰੱਬ ਦਾ ਰੂਪ ਹੁੰਦੇ ਹਨ ਤੇ ਉਹ ਜੇਕਰ ਉਹਨਾਂ ਨੂੰ ਝਾਉਂਦੇ ਹਨ ਤਾਂ ਸਾਧ ਸੰਗਤ ਜੀ ਪਰਮਾਤਮਾ ਦੇ ਨਾਮ ਵਿੱਚ ਜੁੜਿਆ ਉਸ ਨੂੰ ਸਾਰੇ ਸੁੱਖ ਪ੍ਰਾਪਤ ਹੋ ਜਾਂਦੇ ਹਨ ਸਾਧ ਸੰਗਤ ਜੀ ਉਸ ਦਾ ਲੋਕ ਪਰਲੋਕ ਵਿੱਚ ਵੀ ਸਵਰ ਜਾਂਦਾ ਹੈ ਸਾਧ ਸੰਗਤ ਜੀ ਪ੍ਰਭੂ ਦੇ ਨਾਮ ਵਿੱਚ ਜੁੜਨ ਦੀ ਇਹ ਚੰਗੀ ਮਤ ਗੁਰੂ ਜੀ ਕਿਰਪਾ ਨਾਲ ਹੀ ਮਿਲਦੀ ਹੈ ਸਾਧ ਸੰਗਤ ਜੀ ਬ੍ਰह्मज्ञानी ਮਹਾਪੁਰਖਾਂ ਤੇ ਸ਼ੀਰ ਸਿੰਘਾ ਜੀ ਤੇ ਕੋਤਕ ਆਪਾਂ ਸਾਰੇ ਦੁਨੀਆ ਵਾਰੇ ਜਾਣਦੇ ਹੀਆਂ ਕਿ ਜੜੇ ਮਹਾਪੁਰਖ ਉਹਨਾਂ ਨੇ ਸ਼ੀਰ ਸਿੰਘ ਹੁੰਦੇ ਨੇ ਉਹ ਕਿਸ ਤਰ੍ਹਾਂ ਆਪਣੇ ਬੱਚਿਆਂ ਉਤੇ ਕਿਰਪਾ ਕਰਦੇ ਨੇ ਤੇ ਆਪਣੇ ਭਗਤਾਂ ਦੀ ਇਲਾਜ ਰੱਖਦੇ ਨੇ ਤੇ ਜਿਹੜਾ ਵੀ ਉਹਨਾਂ ਦਾ ਸਾਰਾ ਲੈਂਦਾ ਹੈ ਉਹ ਜ਼ਿੰਦਗੀ ਵਿੱਚ ਤਰ ਜਾਂਦਾ ਹੈ ਸਾਧ ਸੰਗਤ ਜੀ ਮਹਾਪੁਰਖ ਸ਼ੀ ਸਿੰਘ ਤੇ ਉਹਨਾਂ ਦੇ ਜਿੰਦਗੀ ਦੇ ਸਾਰੇ ਕਾਰਜ ਰਾਸ ਹੁੰਦੇ ਨੇ ਸਾਸੰਗਤ ਜੀ ਜਿਹੜਾ ਵੀ ਸ਼ੀ ਸਿੰਘਾ ਜਾਂ ਉਹਨਾਂ ਦਾ ਆਸਰਾ ਤੱਕਦਾ ਹੈ ਤਾਂ ਸ਼ੀ ਸਿੰਘ ਆਪੇ ਉਹਨਾਂ ਦੇ ਅੰਗ ਸੰਗ ਸਹਾਇ ਹੁੰਦੇ ਨੇ ਸਾਸੰਗਤ ਜੀ ਐਸੇ ਤਰ੍ਹਾਂ ਹੀ ਪਾਈ ਗੁਰਬਾਣੀ ਦਾ ਫਰਮਾਨ ਹੈ ਬ੍ਰਹਮ ਗਿਆਨੀ ਸਰਵਸ਼ੇਸ਼ਟ ਕਾ ਕਰਤਾ ਬ੍ਰਹਮ ਗਿਆਨੀ ਸਤ ਜੀਵੇ ਨਹੀਂ ਮਰਤਾ ਸਾਸੰਗਤ ਜੀ ਉਹਨਾਂ ਦਾ ਕਦੀ ਅੰਤ ਨਹੀਂ ਹੋ ਸਕਦਾ ਪਾਵੇਂ ਉਹ ਸੱਚਖੰਡ ਚਲੇ ਜਾਣ ਸਾਧ ਸੰਗਤ ਜੀ ਪਰ ਉਹ ਜਿੱਥੇ ਵੀ ਉਹਨਾਂ ਦੀ ਗੱਦੀ ਹੁੰਦੀ ਹੈ ਸਾਧ ਸੰਗਤ ਜੀ ਉਹ ਉੱਤੇ ਹੀ ਹਰ ਟਾਈਮ ਉਹ ਹਾਜ਼ਰ-ਨਾਜ਼ਰ ਹੁੰਦੇ ਹਨ ਸਾਧ ਸੰਗਤ ਜੀ ਮਹਾਪੁਰਸ਼ਾਂ ਦੀ ਆਖਦੇ ਹਨ ਸਾਧ ਸੰਗਤ ਜੀ ਜਿਹੜਾ ਇਹ ਦੋ ਪੰਕਤੀਆਂ ਦਾ ਸ਼ਬਦ ਜਾਪ ਕਰੇਗਾ ਰੋਜ਼ ਸਵੇਰੇ ਉੱਠ ਕੇ ਸ਼ਬਦ ਪੈਣਾ ਤੇ ਜਦੋਂ ਤੁਸੀਂ ਬਿਸਤਰ ਤੇ ਹੀ ਬੈਠੇ ਹੋ ਤਾਂ ਉਦੋਂ ਸਾਧ ਸੰਗਤ ਜੀ ਉਸ ਟਾਈਮ ਬਿਨਾਂ ਇਸ਼ਨਾਨ ਕੀਤੇ ਜੁਸੀਂ ਸਿਰਫ ਇਸ ਦੋ ਪੰਕਤੀਆਂ ਦਾ ਜਾਪ ਕਰਨਾ ਹੈ ਸਾਧ ਸੰਗਤ ਜੀ ਸ੍ਰੀ ਸਿੰਘ ਜੀ ਆਖਦੇ ਹਨ ਭਾਈ ਉਹਨਾਂ ਦੇ ਕਾਜ ਅਸੀਂ ਅੱਗੇ ਹੋ ਕੇ ਆਪ ਸਵਾਰਾਂਗੇ ਸਾਧ ਸੰਗਤ ਜੀ ਉਹਨਾਂ ਨੂੰ ਅਸੀਂ ਪਰਤੱਖ ਦਰਸ਼ਨ ਵੀ ਦੇਵਾਂਗੇ ਤੇ ਸਾਰੇ ਦੁੱਖ ਕੱਟ ਦੇਵਾਂਗੇ ਸਾਧ ਸੰਗਤ ਜੀ ਤੁਹਾਡਾ ਸਾਰਾ ਜੀਵਨ ਸੁੱਖਾਂ ਨਾਲ ਭਰ ਜਾਵੇਗਾ ਕੋਈ ਵੀ ਦੁੱਖ ਨਹੀਂ ਆਵੇਗਾ ਸਾਧ ਸੰਗਤ ਜੀ ਜਿਸ ਦੀ ਕੋਈ ਵੱਡੀ ਤੋਂ ਵੱਡੀ ਮਨੋ ਕਾਮਨਾ ਹੈ ਤੋਹਟੀ ਉਹ ਵੀ ਜਰੂਰ ਪੂਰੀ ਹੋ ਜਾਵੇਗੀ ਸ਼ਾ ਸੰਗਤ ਜੀ ਸ਼ੀ ਸਿੰਘ ਜੀ ਆਗਦੇ ਨੇ ਭਾਈ ਵਾਹਿਗੁਰੂ ਦੀ ਬੰਦਗੀ ਵਾਲੇ ਮਹਾਪੁਰਖ ਰੱਬ ਦੇ ਪਿਆਰੇ ਹੁੰਦੇ ਹਨ ਸ਼ਾ ਸੰਗਤ ਜੀ ਉਹ ਹਰ ਰੋਜ਼ ਪ੍ਰਭੂ ਪ੍ਰੇਮ ਦੀ ਨਵੀਂ ਗੱਲ ਸੁਣਾਉਂਦੇ ਹਨ ਸ਼ਾ ਸੰਗਤ ਜੀ ਜਦੋਂ ਸਾਧੂ ਸੰਤਾਂ ਦੀ ਸ਼ੀ ਸਿੰਘਾ ਜੀ ਦੇ ਖੁਸ਼ੀ ਦੇ ਵਿੱਚ ਹੁੰਦੇ ਹਨ ਤਾਂ ਤੁਸੀਂ ਜਾਣਦੇ ਹੀ ਹੋ ਸਾਥ ਸੰਗਤ ਜੀ ਉਹ ਰੋਜ਼ ਹਰ ਰੋਜ਼ ਕੋਈ ਨਾ ਕੋਈ ਵਾਹਿਗੁਰੂ ਦੇ ਨਾਲ ਜੁੜੀ ਹੋਈ ਨਵੀਂ ਗੱਲ ਜ਼ਰੂਰ ਦੱਸਦੇ ਹਾਂ ਸਾਥ ਸੰਗਤ ਜੀ ਤੁਹਾਨੂੰ ਅਗਲੇ ਵੀਡੀਓਜ਼ ਦੇ ਵਿੱਚ ਇਹ ਵੀ ਦੱਸਾਂਗੇ ਕਿ ਸੰਤਾ ਮਹਾਂਪੁਰਖਾਂ ਸ੍ਰੀ ਸਿੰਘਾਂ ਨੇ ਆਪਣੇ ਆਉਣ ਵਾਲੇ ਸਮੇਂ ਬਾਰੇ ਵੀ ਕੁਝ ਗੱਲਾਂ ਦੱਸੀਆਂ ਨੇ ਉਹ ਵੀ ਤੁਹਾਡੇ ਨਾਲ ਆਪਾਂ ਵੀਡੀਓਜ਼ ਰਾਹੀਂ ਸਾਂਝੀਆਂ ਕਰਾਂਗੇ ਸਾਥ ਸੰਗਤ ਜੀ ਕਿਉਂਕਿ ਉਹਨਾਂ ਲਈ ਤਾਂ ਸਾਹਿਬ ਮੇਰਾ ਨੀਤ ਨਵਾ ਹੁੰਦਾ ਹੈ ਸਾਥ ਸੰਗਤ ਜੀ ਉਹਨਾਂ ਲਈ ਤੇ ਹਰ ਦਿਨ ਹੀ ਉਹਨਾਂ ਲਈ ਨਵਾਂ ਹੈ ਸਾਥ ਸੰਗਤ ਜੀ ਉਹ ਆਪ ਆਪ ਤੇ ਪ੍ਰਭੂ ਪ੍ਰੇਮ ਵਿੱਚ ਰੰਗੇ ਹੁੰਦੇ ਹਨ ਸਾਥ ਸੰਗਤ ਜੀ ਅਤੇ ਆਪਣੇ ਸੇਵਾਦਾਰਾਂ ਨੂੰ ਆਪਣੇ ਪ੍ਰੇਮੀਆਂ ਨੂੰ ਗੁਰੂ ਦੇ ਨਾਲ ਜੋੜਦੇ ਹਨ ਸਾਥ ਸੰਗਤ ਗੁਰੂ ਦੇ ਨਾਲ ਜੋੜਨ ਦੀਆਂ ਨਵੀਆਂ-ਨਵੀਆਂ ਜੁਗਤੀਆਂ ਤੇ ਰਸਤੇ ਦੱਸਦੇ ਹਨ ਤਾਂ ਜੋ ਉਹਨਾਂ ਦਾ ਭਲਾ ਹੋ ਸਕੇ ਇਹ ਅੱਜ ਦੀ ਕਥਾ ਉਹਨਾਂ ਲਈ ਆਸਾ ਸੰਗਤ ਜੀ ਜਿਹੜੇ ਕਹਿੰਦੇ ਹਨ ਕੀ ਕਲਗੀਧਰ ਪਾਤਸ਼ਾਹ ਤੇ ਅਸੀਂ ਉਹਨਾਂ ਦੇ ਧੀਆ ਪੁੱਤਰ ਹਾਂ ਆਸਾ ਸੰਗਤ ਜੀ ਜਿਹੜੇ ਆਪਣੇ ਮਨ ਵਿੱਚ ਉਹਨਾਂ ਦੇ ਦਰਸ਼ਨਾਂ ਦੀ ਇੱਛਾ ਰੱਖਦੇ ਨੇ ਉਹ ਸੋਚਦੇ ਹਨ ਕਿ ਮੇਰੇ ਕਲਗੀਧਰ ਵਾਲੇ ਪਾਤਸ਼ਾਹ ਜੀ ਨੂੰ ਆਪਣਾ ਸਾਰਾ ਪਰਿਵਾਰ ਜੰਗ ਦੇ ਮੈਦਾਨ ਵਿੱਚ ਸ਼ਹੀਦ ਕਰ ਦਿੱਤਾ ਆਸਾ ਸੰਗਤ ਜੀ ਪਰ ਫਿਰ ਵੀ ਉਹਨਾਂ ਨੇ ਅੰਮ੍ਰਿਤ ਵੇਲਾ ਨਹੀਂ ਛੱਡਿਆ ਜਿਨ੍ਹਾਂ ਦੀ ਇੱਛਾ ਹੈ ਕਿ ਮੈਂ ਵੀ ਅਮ੍ਰਿਤ ਵੇਲੇ ਉੱਠ ਕੇ ਨਿਤਨੇਮ ਕਰਾਂ ਉਹ ਮਹਾਪੁਰਖਾਂ ਦੀਆਂ ਸ਼ੀਰ ਸਿੰਘਾਂ ਦੀਆਂ ਦਸੀਆਂ ਹੋਈਆਂ ਇਹਨਾਂ ਪੰਕਤੀਆਂ ਦਾ ਜਾਪ ਕਰ ਲੈਣ ਤੇ ਸਾਧ ਸੰਗਤ ਜੀ ਉਹਨਾਂ ਦੀ ਹਰ ਇੱਛਾ ਪੂਰੀ ਹੋ ਜਾਵੇ ਸਾਧ ਸੰਗਤ ਜੀ ਇਸੇ ਤਰ੍ਹਾਂ ਹੀ ਭਾਈ ਮਹਾਪੁਰਖ ਜੀ ਤੇ ਸ਼ੀਰ ਸਿੰਘ ਆਖਦੇ ਹਨ ਭਾਈ ਉਹਨਾਂ ਦੇ ਸਾਰੇ ਕਾਰਜ ਅਸੀਂ ਅੱਗੇ ਹੋ ਕੇ ਆਪ ਸਵਾਰਾਂਗੇ ਸਾਧ ਸੰਗਤ ਜੀ ਮਹਾਪੁਰਖ ਤੇ ਸ਼ੀਰ ਸਿੰਘ ਜੀ ਕਹਿੰਦੇ ਨੇ ਭਾਈ ਆਪਣੇ ਗੁਰਾਂ ਨੂੰ ਪਿਆਰ ਕਰੋ ਮਹਾਪੂਰਿਆਂ ਦੇ ਵਚਨ ਜਿਹੜੇ ਮੰਨ ਲੈਂਦੇ ਨੇ ਕਿ ਸਾਧ ਸੰਗਤ ਜੀ ਜਿਹੜੇ ਅੰਮ੍ਰਿਤ ਵੇਲੇ ਸਵਾਲ ਲੈਂਦੇ ਨੇ ਸਾਧ ਸੰਗਤ ਜੀ ਤਾਂ ਫਿਰ ਗੁਰੂ ਜੀ ਦੀ ਉਹਨਾਂ ਨੂੰ ਇੰਨਾ ਪਿਆਰ ਕਰਦੇ ਨੇ ਤਾਂ ਸਾਧ ਸੰਗਤ ਜੀ ਗੁਰੂ ਮਹਾਰਾਜ ਉਹਨਾਂ ਤੇ ਇੰਨਾ ਦਇਆਲ ਹੋ ਜਾਂਦੇ ਨੇ ਕਿ ਤੁਸੀਂ ਸੋਚ ਵੀ ਨਹੀਂ ਸਕਦੇ ਸਾਧ ਸੰਗਤ ਜੀ ਸਿਰਫ ਗੱਲ ਇੰਨੀ ਹੀ ਹੈ ਕਿ ਅੰਮ੍ਰਿਤ ਵੇਲੇ ਸਿਰਫ ਗੱਲਾਂ ਬਾਣੀ ਰਹੀ ਪ੍ਰਭੂ ਪਰਮਾਤਮਾ ਜੀ ਨਾਲ ਕਰੀਆਂ ਚ ਜਿਸ ਦੇ ਹਿਰਦੇ ਵਿੱਚ ਅੰਮ੍ਰਿਤ ਵੇਲੇ ਉੱਠਣ ਦੀ ਤਾਂਘ ਹੁੰਦੀ ਹੈ ਸਾਧ ਸੰਗਤ ਜੀ ਮਹਾਪੁਸ਼ ਸ਼ੀ ਸਿੰਘ ਉਹਨਾਂ ਲਈ ਇਹ ਦੋ ਪੰਕਤੀਆਂ ਦਾ ਜਪ ਦੱਸਦੇ ਹਾਂ ਸਾਧ ਸੰਗਤ ਜੀ ਇਸੇ ਤਰ੍ਹਾਂ ਹੀ ਭਾਈ ਗੁਰਬਾਣੀ ਦਾ ਫੁਰਮਾਨ ਹੈ ਅੰਮ੍ਰਿਤ ਵੇਲਾ ਸਚ ਨਾਓ ਵੜਿਆਈ ਵਿਚਾਰ ਕਹਿੰਦੇ ਸਾਧ ਸੰਗਤ ਜੀ ਅੰਮ੍ਰਿਤ ਵੇਲੇ ਜਿਹੜੀਆਂ ਅਸੀਂ ਆਪਣੇ ਮਨ ਦੀਆਂ ਗੱਲਾਂ ਹੁੰਦੀਆਂ ਨੇ ਤੇ ਜਿਹੜੀਆਂ ਅਸੀਂ ਕਿਸੇ ਨੂੰ ਨਹੀਂ ਦੱਸ ਸਕਦੇ ਤੇ ਸਾਧ ਸੰਗਤ ਜੀ ਇਹ ਜੋ ਆਪਣੇ ਮਨ ਵਿੱਚ ਗੱਲਾਂ ਹੁੰਦੀਆਂ ਨੇ ਸਾਰੀਆਂ ਜੋ ਕਿ ਆਪਾਂ ਕਿਸੇ ਹੋਰ ਨੂੰ ਨਹੀਂ ਦੱਸ ਸਕਦੇ ਤਾਂ ਸਾਧ ਸੰਗਤ ਜੀ ਉਹ ਅਸੀਂ ਵਾਹਿਗੁਰੂ ਜੀ ਨਾਲ ਪ੍ਰਭੂ ਪਰਮਾਤਮਾ ਜੀ ਨਾਲ ਕਰਨੀਆਂ ਹਨ ਤੇ ਬਾਣੀ ਦੇ ਰਹਿ ਆਪਾਂ ਵਾਹਿਗੁਰੂ ਜੀ ਨਾਲ ਇਹ ਗੱਲਾਂ ਕਰਨੀਆਂ ਹਨ ਸਾਧ ਸੰਗਤ ਜੀ ਜਿਸ ਦੇ ਹਿਰਦੇ ਵਿੱਚ ਅਮ੍ਰਿਤ ਵੇਲੇ ਠਣ ਦੀ ਇੱਛਾ ਹੈ ਤਾਂ ਵਾਹਿਗੁਰੂ ਜੀ ਨੇ ਮੰਨੇ ਹੋਏ ਇਸ ਰਸਤੇ ਨੂੰ ਅਪਣਾ ਲੈ। ਸਾਧ ਸੰਗਤ ਜੀ ਇਸੇ ਤਰ੍ਹਾਂ ਹੀ ਭਾਈ ਇੱਕ ਵਾਰੀ ਦੀ ਗੱਲ ਹੈ ਕਿ ਸਾਧ ਸੰਗਤ ਜੀ ਮਹਾਪੁਰਖ ਸ਼ੀ ਸਿੰਘਾ ਜੀ ਦੇ ਕੋਲ ਇੱਕ ਪ੍ਰੇਮੀ ਆ ਗਿਆ ਤੇ ਸਾਧ ਸੰਗਤ ਜੀ ਉਹ ਅੱਗੇ ਵੀ ਮਹਾਪੁਰਖਾਂ ਜੀ ਦੇ ਕੋਲ ਆਉਂਦਾ ਹੁੰਦਾ ਸੀ। ਤੇ ਸਾਧ ਸੰਗਤ ਜੀ ਉਹ ਵਾਹਿਗੁਰੂ ਜੀ ਨੂੰ ਪੂਰਨ ਬ੍ਰह्म ਗਿਆਨੀ ਜਿਹੜੇ ਮਹਾਪੁਰਖ ਹੁੰਦੇ ਨੇ ਜਿਵੇਂ ਗੁਰਮਾਰਾ ਜੀ ਜਿਹੜੇ ਸ਼ੀ ਸਿੰਘ ਹੁੰਦੇ ਨੇ ਉਹਨਾਂ ਨੂੰ ਬਹੁਤ ਪਿਆਰ ਕਰਦੇ ਸੀ। ਤੇ ਸਾਧ ਸੰਗਤ ਜੀ ਉਹ ਮਹਾਰਾਜੀ ਨੂੰ ਆਕੇ ਕਹਿੰਦੇ ਬਾਬਾ ਜੀ ਮੈਂ ਸਾਰੇ ਕੰਮ ਕਰਕੇ ਦੇਖ ਲਏ ਮੈਨੂੰ ਵਾਹਿਗੁਰੂ ਨੇ ਸਭ ਕੁਝ ਬਖਸ਼ਿਸ਼ ਕਰ ਦਿੱਤਾ ਹੈ ਪਰ ਮੇਰੇ ਜਿਲ ਦੇ ਵਿੱਚ ਇੱਕ ਗੱਲ ਤੰਗ ਹੈ ਉਹ ਤਸਾ ਸੰਗਤ ਜੀ ਮਹਾਪੁਰਖਾਂ ਜੀ ਨੇ ਕਿਹਾ ਭਾਈ ਦੱਸ ਕੀ ਗੱਲ ਹੈ ਚਾ ਫਿਰ ਉਹ ਕਹਿੰਦਾ ਹੈ ਕਿ ਮੈਂ ਅੰਮ੍ਰਿਤ ਵੇਲੇ ਉੱਠਣਾ ਤੇ ਉੱਠਣਾ ਚਾਹੁੰਦਾ ਹਾਂ ਪਰ ਮੇਤੋਂ ਉੱਠਿਆ ਨਹੀਂ ਜਾਂਦਾ ਤਾਂ ਤਸਾ ਸੰਗਤ ਜੀ ਮਹਾਪੁਰਖਾਂ ਜੀ ਨੇ ਤੇਰ ਵਚਨ ਕੀਤੇ ਭਾਈ ਤੂੰ ਸਵੇਰੇ ਅੰਮ੍ਰਿਤ ਵੇਲੇ ਨਹੀਂ ਉੱਠ ਸਕਦਾ ਤਾਂ ਕੋਈ ਗੱਲ ਨਹੀਂ ਤਾਂ ਤੂੰ ਸਵੇਰੇ 5 ਤੋਂ ਲੈ ਕੇ 7 ਵਜੇ ਦੇ ਵਿੱਚ ਵਿੱਚ ਉੱਠ ਕੇ ਤੂੰ ਸਿਰਫ ਇਸ ਦੋ ਪੰਗਦੀਆਂ ਦਾ ਪਾਜਬ ਕਰਨਾ ਹੈ ਤਾਂ ਤੇਰੀ ਜੋ ਵੀ ਇੱਛਾ ਹੈ ਮਨ ਦੇ ਵਿੱਚ ਉਹ ਸਾਰੀਆਂ ਪੂਰੀਆਂ ਹੋ ਜਾਣਗੀਆਂ ਤੇ ਵਾਹਿਗੁਰੂ ਜੀ ਦੇ ਚਰਨਾਂ ਵਿੱਚ ਵੀ ਤੇਰੀ ਅਰਜ਼ ਕਬੂਲ ਹੋ ਜਾਵੇਗੀ ਆ ਸਾ ਸੰਗਤ ਜੀ ਉਸਨੇ ਇਦਾਂ ਹੀ ਕੀਤਾ ਤੇ ਸੰਤਾ ਮਹਾਪੁਰਸ਼ਾਂ ਜੀ ਨੇ ਸਤਿ ਵਚਨ ਕਹਿ ਕੇ ਮੰਨ ਲਿਆ ਜੀ ਸਾ ਸੰਗਤ ਜੀ ਫਿਰ ਮਹਾਪੁਰਖਾਂ ਜੀ ਨੇ ਕਿਹਾ ਪਰ ਇਹ ਤੈਨੂੰ ਰੋਜ਼ ਕਰਨਾ ਪਵੇਗਾ ਸਾ ਸੰਗਤ ਜੀ ਇਸ ਨਾਲ ਤੂੰ ਮੂਲ ਮੰਤਰ ਦਾ ਜਾਪ ਕਰਨਾ ਹੈ ਸਭ ਤੋਂ ਪਹਿਲਾਂ ਤੂੰ ਮੂਲ ਮੰਤਰ ਦਾ 5 ਵਾਰ ਜਾਪ ਕਰਨਾ ਹੈ ਫਿਰ ਉਸ ਤੋਂ ਬਾਅਦ ਤੂੰ ਇਸ ਦੋ ਪੰਕਤੀਆਂ ਦਾ ਜਾਪ ਕਰਨਾ ਹੈ ਇਤੇਰੇ ਜੋ ਵੀ ਕੰਮ ਰੁਕੇ ਹੋਏ ਨੇ ਵਾਹਿਗੁਰੂ ਜੀ ਦੀ ਸੇਭ ਸਲਾਹ ਕਰਨਾ ਚਾਹੁੰਦਾ ਹੈ ਤੇ ਉਹ ਵੀ ਸਾਰਾ ਕੁਝ ਤੇ ਤੈਨੂੰ ਵਾਹਿਗੁਰੂ ਜੀ ਦੀ ਕਿਰਪਾ ਨਾਲ ਮਿਲ ਸਕਦਾ ਹੈ। ਦਾਸਾ ਸੰਗਤ ਜੀ ਉਸ ਪ੍ਰੇਮੀ ਨੇ ਬਾਬਾ ਜੀ ਦੇ ਸਤ ਵਚਨ ਕਹਿ ਕੇ ਮੰਨ ਲਿਆ। ਦਾਸਾ ਸੰਗਤ ਜੀ ਉਸਨੇ ਇਦਾ ਹੀ ਕੀਤਾ ਕਿ 사 ਸੰਗਤ ਜੀ ਉਸਨੇ ਰੋਜ਼ ਸਵੇਰੇ ਉੱਠਣਾ ਥੋੜਾ ਟਾਈਮ ਦੇ ਵਿੱਚ ਪਹਿਲਾਂ ਪਹਿਲਾ ਇਸ਼ਨਾਨ ਕਰਕੇ ਉੱਠਣਾ ਤੇ ਫਿਰ ਵਾਈਗੁਰ ਜੀ ਨੇ ਜਿਵੇਂ ਦੱਸਿਆ ਸੀ ਮਹਾਪੁਰਖਾ ਨੇ ਪਹਿਲਾ 5 ਵਾਰੀ ਮੂਲ ਮੰਤਰ ਦਾ ਜਾਪ ਕਰਨਾ ਤੇ ਸਾਧ ਸੰਗਤ ਜੀ ਫਿਰ ਉਸ ਤੋਂ ਬਾਅਦ ਉਸਨੇ ਆ ਦੋ ਪੰਕਤੀਆਂ ਦਾ ਸਾਧ ਸੰਗਤ ਜੀ 5 ਵਾਰ ਇਸ ਦਾ ਜਾਪ ਕਰਨਾ ਤਾਂ ਸਾਧ ਸੰਗਤ ਜੀ ਉਸ ਤੇ ਸਾਰੇ ਕੰਮ ਸਿਰੇ ਲੱਗ ਗਏ ਉਸ ਨੂੰ ਕਿਸੇ ਚੀਜ਼ ਦੀ ਘਾਟ ਨਹੀਂ ਰਹੀ ਤਾਂ ਸਾਧ ਸੰਗਤ ਜੀ ਕਹਿੰਦੇ ਹਨ ਕਿ ਜਿਵੇਂ ਦੁੱਖ ਵੇਲੇ ਅਰਦਾਸ ਕਰਨੀ ਚਾਹੀਦੀ ਹੈ ਹਰ ਵੇਲੇ ਸਿਮਰਨ ਕਰਨਾ ਚਾਹੀਦਾ ਹੈ ਤੇ ਸੁਖ ਵੇਲੇ ਸ਼ੁਕਰਾਨਾ ਕਰਨਾ ਚਾਹੀਦਾ ਹੈ ਤਾਂ ਸਾਧ ਸੰਗਤ ਜੀ ਜੇ ਅਸੀਂ ਵਾਹਿਗੁਰੂ ਜੀ ਨੇ ਸਾਨੂੰ ਇਸ ਦੁਨੀਆ ਤੇ ਉਤੇ ਭੇਜਿਆ ਹੈ ਤਾਂ ਸਾਧ ਸੰਗਤ ਜੀ ਸਾਡਾ ਕੰਮ ਹੈ ਵਾਹਿਗੁਰੂ ਜੀ ਦਾ ਨਾਮ ਜਪਣਾ ਨੀਤਾ ਸਾਧ ਸੰਗਤ ਜੀ ਜਿਨੀ ਦੇ ਅਸੀਂ ਵਾਹਿਗੁਰੂ ਜੀ ਦਾ ਇਸ ਧਰਤੀ ਉਤੇ ਆ ਕੇ ਨਾਮ ਨਹੀਂ ਜਪਦੇ ਤਾਂ ਸਾਧ ਸੰਗਤ ਜੀ ਉਨੀ ਦੇਰ ਉਹ ਇਨਸਾਨ ਨੂੰ ਮੁਕਤੀ ਨਹੀਂ ਮਿਲਦੀ ਸਾਸੰਗਤ ਜੀ ਉਹ ਤੁਹਾਨੂੰ ਫਿਰ ਇਸ ਧਰਤੀ ਤੇ ਦੁਬਾਰਾ ਆਉਣਾ ਪੈਂਦਾ ਹੈ ਇਹ ਤੁਹਾਨੂੰ ਜੇ ਤੁਸੀਂ ਧਰਤੀ ਤੇ ਆ ਹੀ ਗਏ ਹੋ ਤਾਂ ਵਾਹਿਗੁਰੂ ਜੀ ਦੀ ਕਿਰਪਾ ਸਤਕਾ ਤੁਹਾਨੂੰ ਇਨਸਾਨੀ ਜੀਵਨ ਮਿਲਿਆ ਹੈ ਤਾਂ ਵਾਹਿਗੁਰੂ ਜੀ ਦਾ ਜਾਪ ਕਰਿਆ ਕਰੋ ਸਾਸੰਗਤ ਜੀ ਜਿਵੇਂ ਆਪਣੇ ਸਰੀਰ ਨੂੰ ਭੁੱਖ ਵੇਲੇ ਰੋਟੀ ਦੀ ਲੋੜ ਹੁੰਦੀ ਹੈ ਸਾਸੰਗਤ ਜੀ ਇਸੇ ਤਰ੍ਹਾਂ ਹੀ ਆਤਮਾ ਨੂੰ ਪਰਮਾਤਮਾ ਦੀ ਲੋੜ ਹੁੰਦੀ ਹੈ ਸਾ ਸਾਂਗ ਹੈ ਜੀ ਇਸੇ ਤਰ੍ਹਾਂ ਹੀ ਸਾਡਾ ਜੀਵਨ ਵਿਅਰਥ ਜਾ ਰਿਹਾ ਹੈ ਤੇ ਜੀਅ ਸੀ ਵਾਹਿਗੁਰਜੀ ਦਾ ਨਾਮ ਨਹੀਂ ਜਪਦੇ ਸਾ ਸਾਂਗ ਹੈ ਜੀ ਮਹਾਪੁਰਖ ਸ਼ੀ ਸਿੰਘ ਕਹਦੇ ਹੁੰਦੇ ਸੀ ਭਾਈ ਜਿਸ ਦਾ ਕੋਈ ਵੀ ਕੰਮ ਅੜਦਾ ਹੈ ਜੇ ਕੋਈ ਵੀ ਕੰਮ ਸਿਰੇ ਨਹੀਂ ਲੱਗਦਾ ਤਾਂ ਸਾ ਸਾਂਗ ਜੀ ਜਦੋਂ ਉਹ ਸਵੇਰੇ ਉੱਠ ਕੇ ਇਹ ਦੋ ਪੰਕਤੀਆਂ ਦਾ ਜਾਪ ਕਰ ਲਵੇਗਾ ਤਾਂ ਸਾ ਸਾਂਗ ਹੈ ਜੀ ਗੁਰੂ ਹਰਗੋਬਿੰਦ ਪਾਸ਼ਾ ਜੀ ਨੇ ਛੀ ਦੀ ਫੋਜਾ ਉਹਨਾਂ ਦੇ ਅੰਗ ਸੰਗ ਸਾਈ ਹੋ ਜਾਣਗੀ ਹੈ ਸ਼ੀਦੀ ਸਿੰਗਾਪਰ ਤੱਕ ਤੁਹਾਡੇ ਆਲੇ-ਦੁਆਲੇ ਇਰਦ-ਗਿਰਦ ਤੁਹਾਡੇ ਪੈਰਾ ਲੱਗ ਜਾਵੇਗਾ ਤੇ ਉਹ ਤੁਹਾਡੇ ਤੇ ਇੰਨੀ ਕਿਰਪਾ ਹੋਵੇ ਕਿ ਜੋ ਵਿੱਚੋਂ ਸੀ ਮੁਸ਼ਕਿਲ ਪੇਸ਼ ਤੁਹਾਡੀ ਜ਼ਿੰਦਗੀ ਦੇ ਵਿੱਚ ਆ ਰਹੀ ਹੈ ਤਾਂ ਸਾਧ ਸੰਗਤ ਜੀ ਉਹ ਸ਼ੀਦੀ ਫੌਜਾਂ ਤੁਹਾਡੀਆਂ ਅੱਗੇ ਹੋ ਕੇ ਸਾਧ ਸੰਗਤ ਜੀ ਸਾਰੀਆਂ ਰੁਕਾਵਟਾਂ ਨੂੰ ਦੂਰ ਕਰ ਦੇਣਗੇ ਤੇ ਮਹਾਪੁਰਖ ਜੀ ਆਖਦੇ ਨੇ ਭਾਈ ਜਿਹੜਾ ਇਸ ਦੋ ਪੰਗਰੀਆਂ ਦਾ ਜਾਪ ਕਰੇਗਾ ਸਾਧ ਸੰਗਤ ਜੀ ਉਹ ਜੇ ਸਾਰੇ ਕਾਰਜ ਅਸੀਂ ਆਪ ਸਿਵਾ ਰਹਾਂਗੇ ਜਿਸ ਸਾਜ ਸੰਗਤ ਜੀ ਆਓ ਹੁਣ ਆਪਾਂ ਇਸ ਦੀ ਸਾਜ ਪਾਉਂਦੇ ਹਾਂ ਸਾਜ ਸੰਗਤ ਜੀ ਸਭ ਤੋਂ ਪਹਿਲਾਂ ਤੇ ਮੂਲ ਮੰਤਰ ਦਾ ਜਾਪ ਕਰਨਾ ਹੈ ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਜਪ ਆਜ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ ਵਾਹਿਗੁਰੂ ਜੀ ਸਹਾਇ ਸਾ ਸੰਗਤ ਜੀ ਚੁਸੀ ਜਵੇਰੇ ਉੱਠ ਕੇ ਮੂੰਹ ਹੱਥ ਧੋ ਕੇ ਜਿਸ ਨੂੰ ਆਪਾਂ ਕਹਿੰਦੇ ਪੰਜ ਇਸ਼ਨਾਨਾ ਕਰਤ ਕਹਿੰਦੇ ਹਾਂ ਦਾ ਸਾ ਸੰਗਤ ਜੀ ਚੁਸੀ ਬਿਸਤਰ ਤੇ ਬੈਠ ਕੇ ਹੀ ਪਹਿਲਾ ਪੰਜ ਵਾਰ ਮੂਲ ਮੰਤਰ ਦਾ ਜਾਪ ਕਰਨਾ ਹੈ ਤੇ ਫਿਰ ਤੁਸੀਂ ਆਦੋ ਪੰਕਤੀਆਂ ਦਾ ਪੰਜ ਵਾਰ ਜਪ ਕਰਨਾ ਹੈ ਆਓ ਹੁਣ ਆਪਾਂ ਇਸ ਤੋਂ ਪੰਕਤੀਆਂ ਦੀ ਸਾਂਝ ਪਾਉਂਦੇ ਹਾਂ ਜਪ ਮੰਨ ਹਰ ਹਰ ਨਾਮ ਨਿਤਿ ਧਿਆਏ ਜੋ ਇੱਛਾ ਸੋਈ ਫਲ ਪਾਵੈ ਜੋ ਇੱਛਾ ਸੋਈ ਫਲ ਪਾਵੈ ਫਿਰ ਦੁੱਖ ਨਾ ਲੱਗੇ ਆਈ ਸ਼ਾਸ਼ੰਕ ਜੀ ਜਪ ਮੰਨ ਹਰ ਹਰ ਨਾਮ ਨਿਤਿ ਧਿਆਏ ਜੋ ਇੱਛਾ ਸੋਈ ਫਲ ਪਾਵੇ ਫਿਰ ਦੁੱਖ ਨਾ ਲਾਗੇ ਆਏ ਤੇ ਸਾ ਸੰਗਤ ਜੀ ਇਹ ਆਪਣੀਆਂ ਪੰਗਤੀਆਂ ਨੇ ਜੋ ਜਪ ਮੰਨ ਹਰ ਹਰ ਨਾਮ ਨਿਤ ਧਿਆਈ ਜੋ ਇੱਛਾ ਸੋਈ ਫਲ ਪਾਵੇ ਫਿਰ ਦੁੱਖ ਨਾ ਲਾਗੇ ਆਏ ਸਾ ਸੰਗਤ ਜੀ ਇਹ ਆਪਣੀਆਂ ਪੰਗਤੀਆਂ ਨੇ ਤੇ ਆਪਾ ਜੀ ਨੇ ਇਸ ਦਾ ਤਿੰਨ ਵਾਰ ਜਾਪ ਕੀਤਾ ਹੈ ਹੁਣ ਵੀਡੀਓ ਦੇ ਵਿੱਚ ਪਰ ਤੁਸੀਂ ਇਹ ਵੀਡੀਓ ਜਿਆਦਾ ਲੰਬੀ ਨਾ ਹੋ ਜਾਵੇ ਤੇ ਇਸ ਕਰਕੇ ਆਪਾਂ ਨੇ ਸਿਰਫ ਤਿੰਨ ਵਾਰ ਹੀ ਜਾਪ ਕੀਤਾ ਹੈ ਤੇ ਸਾ ਸੰਗਤ ਜੀ ਤੁਸੀਂ ਇਹ ਤੁਹਾਨੂੰ ਜੋ ਪੰਗਤੀਆਂ ਦੱਸੀਆਂ ਨੇ ਤੁਸੀਂ ਇਹਨਾਂ ਪੰਗਤੀਆਂ ਦਾ ਜਾਪ ਜ਼ਰੂਰ ਕਰਨਾ ਹੈ ਤੇ ਇੱਕ ਵਾਰੀ ਆਪਾਂ ਹੋਰ ਸਾਝ ਪਾ ਲੈਨੇ ਆ ਪੰਗਤੀ ਦੀ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਤੁਹਾਨੂੰ ਪਹਿਲਾਂ ਤਿੰਨ ਵਾਰ ਤਾਂ ਪੰਗਤੀ ਦਾ ਜਾਪ ਕਰਕੇ ਦੱਸ ਦਿੱਤਾ ਹੈ ਪਰ ਫਿਰ ਵੀ ਚੁਸੀ ਇੱਕ ਵਾਰ ਇਹ ਪਾਥੋਰ ਤੇ ਨਾਲ ਫਿਰ ਇਸ ਪੰਕਤੀ ਦਾ ਜਪ ਹੋਣਿਆ ਤਾਂ ਕਿ ਤੁਹਾਨੂੰ ਇੱਕ ਵਾਰ ਆਪ ਜੀ ਨੂੰ ਫਿਰ ਤੋਂ ਪਤਾ ਲੱਗ ਜਾਵੇ ਕਿ ਪੰਕਤੀ ਨੂੰ ਕਿਸ ਤਰ੍ਹਾਂ ਜਪ ਕਰਨਾ ਹੈ ਜਪ ਮੰਨ ਹਰ ਹਰ ਨਾਮ ਨਿਤ ਧਿਆਏ ਜੋ ਇੱਛਾ ਸੋਈ ਫਲ ਪਾਵੇ ਫਿਰ ਦੁੱਖ ਨਾ ਲਾਗੇ ਆਏ ਜਪ ਮੰਨ ਹਰ ਹਰ ਨਾਮ ਨਿਤ ਧਿਆਏ ਜੋ ਇੱਛਾ ਸੋਈ ਫਲ ਪਾਵੇ ਫਿਰ ਦੁੱਖ ਨਾ ਲਾਗੇ ਆਏ ਜੈ ਸਾਧ ਸੰਗਤ ਜੀ ਇਹ ਦੋ ਪੰਗਤੀਆਂ ਹਨ ਤੇ ਇਨ੍ਹਾਂ ਪੰਗਤੀਆਂ ਦੇ ਵਿੱਚ ਇੰਨੀ ਸ਼ਕਤੀ ਹੈ ਕਿ ਸਾਧ ਸੰਗਤ ਜੀ ਅਗਰ ਤੁਸੀਂ ਇਨ੍ਹਾਂ ਪੰਗਤੀਆਂ ਨੂੰ ਅੰਮ੍ਰਿਤ ਵੇਲੇ ਉੱਠ ਕੇ ਇਨ੍ਹਾਂ ਦੋ ਪੰਗਤੀਆਂ ਦਾ ਜਾਪ ਕਰਦੇ ਹੋ ਤਾਂ ਸਾਧ ਸੰਗਤ ਜੀ ਕਿਉਂਕਿ ਇਹ ਸੰਤਾਂ ਮਾਪੋਸ਼ਾ ਸ਼ੀਧੀ ਫੌਜ ਨੇ ਆਪ ਦੱਸਿਆ ਕਿ ਜੇਕਰ ਤੁਸੀਂ ਇਨ੍ਹਾਂ ਦੋ ਪੰਗਤੀਆਂ ਦਾ ਜਾਪ ਕਰਦੇ ਹੋ ਤਾਂ ਸਾਧ ਸੰਗਤ ਜੀ ਸੈ ਸ਼ੀਧੀ ਫੌਜਾਂ ਦਾ ਤੁਹਾਡੇ ਅਰਧ ਗਿਰ ਆਪੇ ਪੈਰੇ ਲੱਗ ਜਾਣਗੇ ਤੇ ਉਹ ਕਿਸੇ ਵੀ ਕੰਮ ਵਿੱਚ ਤੁਹਾਡੇ ਰੁਕਾਵਟ ਨਹੀਂ ਆਉਣ ਦੇਣਗੇ ਜੇ ਸਾਰੇ ਕਾਰਜ ਆਪ ਅੱਗੇ ਵਗੇਸਵਾਰਨਗੇ ਜੇ ਸਾਧ ਸੰਗਤ ਜੀ ਤੁਸੀਂ ਇਸ ਦੋ ਪੰਗਤੀਆਂ ਦਾ ਸਵੇਰੇ ਜਾਪ ਕਰਨਾ ਹੈ ਤੇ ਸਾਧ ਸੰਗਤ ਜੀ ਇਸ ਦੇ ਨਾਲ ਵਾਹਿਗੁਰੂ ਜੀ ਕਹਿੰਦੇ ਨੇ ਭਾਈ ਜਦੋਂ ਤੂੰ ਵਾਹਿਗੁਰੂ ਦਾ ਮਨ ਦੇ ਵਿੱਚ ਇਕਾਗਰ ਚਿਤ ਹੋ ਕੇ ਨਾਮ ਤੇ ਆਏਗਾ ਜੋ ਇੱਛਾ ਹੈ ਤੇਰੀ ਉਹ ਤੈਨੂੰ ਪ੍ਰਾਪਤ ਹੋ ਜਾਵੇਗੀ ਜਾਂ ਝੋਲੀ ਪੈ ਜਾਵੇਗੀ ਫੇਰ ਤੈਨੂੰ ਕੋਈ ਵੀ ਦੁੱਖ ਤੇਰੇ ਨੇੜੇ ਨਹੀਂ ਆਏਗਾ ਤੇ ਨਾ ਹੀ ਕੋਈ ਰੁਕਾਵਟ ਆਏਗੀ ਤੇਰੀ ਕੋਈ ਕੰਮਾਂ ਦੇ ਵਿੱਚ ਤੇ ਸਾਧ ਸੰਗਤ ਜੀ ਇਸੇ ਤਰ੍ਹਾਂ ਹੀ ਜੋ ਪ੍ਰੇਮੀ ਗੁਰੂ ਜੀ ਕੋਲ ਆਇਆ ਸੀ ਸ਼ੀਸ਼ ਫੋਰ ਦਾ ਸ਼ੀਰ ਫੋਜਾ ਚਾ ਬ੍ਰਹਮ ਗਿਆਨੀ ਮਹਾਪੁਰਖਾਂ ਕੋਲ ਆਇਆ ਸੀ ਦਾ ਸਾਧ ਸੰਗਤ ਜੀ ਉਸਨੇ ਵੀ ਇਸੇ ਤਰ੍ਹਾਂ ਹੀ ਕੀਤਾ ਤਾਂ ਸਾਧ ਸੰਗਤ ਜੀ ਉਸ ਦੇ ਸਾਰੇ ਕਾਸ਼ ਉਸ ਦੇ ਸਬਰ ਗਏ ਤੇ ਉੱਤੇ ਜਿਹੜੇ ਦੁੱਖ ਸੀ ਉਹ ਸਾਰੇ ਕੱਟੇ ਗਏ ਤੇ ਸਾਧ ਸੰਗਤ ਜੀ ਉਹ ਜਿਹੜੇ ਉਸ ਤੇ ਦੁੱਖ ਸੀਗਾ ਸਾਰੇ ਇੱਕ ਹਫ਼ਤੇ ਵਿੱਚ ਉਸ ਤੇ ਹੈਰਾਨ ਕਰਨ ਵਾਲੀ ਗੱਲ ਹੈ ਕਿ ਉਹ ਸਾਰੇ ਉਸ ਤੇ ਖਤਮ ਹੋ ਗਏ ਤੇ ਸਾਧ ਸੰਗਤ ਜੀ ਆਪਾਂ ਦੇਖਦੇ ਹਾਂ ਕਿ ਅਗਰ ਆਪਾਂ ਇਕਾਗਰਿਤ ਹੋ ਗਏ ਪਰਮਾਤਮਾ ਨੂੰ ਯਾਦ ਕਰਦੇ ਹਾਂ ਤਾਂ ਸਾਧ ਸੰਗਤ ਜੀ ਉਹਨਾਂ ਦੀਆਂ ਸਾਰੀਆਂ ਅਰਦਾਸਾਂ ਵਾਹਿਗੁਰੂ ਜੀ ਦੇ ਦਰਗਾਹ ਸੱਚਖੰਡ ਤੱਕ ਪ੍ਰਵਾਨ ਹੋ ਜਾਂਦੀਆਂ ਹਨ ਸਾਧ ਸੰਗਤ ਜੀ ਤੁਸੀਂ ਵੀ ਇਸੇ ਤਰ੍ਹਾਂ ਕਰਕੇ ਦੇਖੋ ਤੁਹਾਡੇ ਵੀ ਸਾਰੇ ਕੰਮ ਸਬਰ ਜਾਣਗੇ ਤੁਹਾਨੂੰ ਹਰ ਇੱਕ ਕੰਮ ਦੇ ਵਿੱਚ ਸਫਲਤਾ ਮਿਲੇਗੀ ਸਾਥ ਸੰਗਤ ਜੀ ਇਹ ਇੱਕ ਸੱਚੀ ਘਟਨਾ ਹੈ ਤੇ ਸਾਥ ਸੰਗਤ ਜੀ ਕਥਾ ਵਧੀਆ ਲੱਗੀ ਹੋਵੇ ਤਾਂ ਸਾਥ ਸੰਗਤ ਜੀ ਆਪਣੇ ਭੈਣ ਭਰਾਵਾਂ ਨੂੰ ਰਿਸ਼ਤੇਦਾਰਾਂ ਨੂੰ ਦੋਸਤਾਂ ਮਿੱਤਰਾਂ ਨੂੰ ਵੱਤ ਵਤ ਸ਼ੇਅਰ ਕਰਿਆ ਕਰੋ ਜੀ ਤੇ ਸਾਥ ਸੰਗਤ ਜੀ ਤਾਂ ਜੋ ਕਿਸੇ ਦਾ ਹੋਰ ਭਲਾ ਹੋ ਸਕੇ ਸਾਥ ਸੰਗਤ ਜੀ ਅਤੇ ਆਪਣੇ ਰਿਸ਼ਤੇਦਾਰਾਂ ਨੂੰ ਭੈਣ ਭਰਾਵਾਂ ਨੂੰ ਵੱਤ ਵਤ ਪਾਣੀ ਦੇ ਨਾਲ ਜੋੜਿਆ ਕਰੋ ਕਿਉਂਕਿ ਸਾਥ ਸੰਗਤ ਜੀ ਇੱਕ ਮੂਲ ਮੰਤਰ ਹੈ ਜੋ ਸਾਰੀਆਂ ਹੀ ਚੀਜ਼ਾਂ ਦਾ ਮੂਲ ਹੈ ਸਾਰੀਆਂ ਹੀ ਚੀਜ਼ਾਂ ਦਾ ਤੋੜ ਹੈ ਜੇ ਕੋਈ ਇਸ ਤੋਂ ਬਿਨਾ ਕੋਈ ਹੋਰ ਬਾਣੀ ਨਹੀਂ ਜਪ ਸਕਦੇ ਉਹਨਾਂ ਨੂੰ ਪਾਣੀ ਨਹੀਂ ਆਉਂਦੀ ਤਾਂ ਸਾਧ ਸੰਗਤ ਜੀ ਉਹ ਮੂਲ ਮੰਤਰ ਦਾ ਜਾਪ ਕਰ ਲਿਆ ਕਰੋ ਪਰ ਵਾਹਿਗੁਰੂ ਜੀ ਲਈ ਆਪਣੇ ਦਿਨ ਦੇ ਵਿੱਚ ਜਰੂਰ 5 ਮਿੰਟ ਉਸ ਵਾਹਿਗੁਰੂ ਜੀ ਅੱਗੇ ਜੋਰ ਕੱਢਿਆ ਕਰੋ ਕਿਉਂਕਿ ਸਾਧ ਸੰਗਤ ਜੀ ਵਾਹਿਗੁਰੂ ਜੀ ਨੇ ਬਹੁਤ ਕੁਝ ਬਖਸ਼ਿਆ ਹੋਇਆ ਹੈ ਸਾਧ ਸੰਗਤ ਜੀ ਜੇ ਅਸੀਂ ਉਹਨਾਂ ਦਾ ਸ਼ੁਕਰਾਨਾ ਹੀ ਨਹੀਂ ਕਰਾਂਗੇ ਤਾਂ ਸਾਡਾ ਜੀਵਨ ਕਿਸ ਕੰਮ ਦਾ ਹਾਂ ਸਾਹਾ ਸੰਗਤ ਜੀ ਸ਼ੀਦੀ ਫੋਜਾਂ ਦੀਆਂ ਹਾਰੋਚ ਬਾਬਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀਆਂ ਸ਼ੰਤਾ ਮਾਹ ਪੁਰਸ਼ਾਂ ਦੀਆਂ ਹਾਰੋਚ ਨਮਈ ਆ ਵੀਡੀਓਜ਼ ਨੂੰ ਵੇਖਣ ਲਈ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਤਾਂ ਜੋ ਤੁਹਾਨੂੰ ਆਉਣ ਵਾਲੀਆਂ ਹੋ ਸਮੇਂ ਨਵੀਆਂ ਸਾਰੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ ਤੇ ਅਸੀਂ ਆਪ ਜੀ ਨਾਲ ਇਦਾਂ ਦੀਆਂ ਵੀਡੀਓਜ਼ ਹਰ ਰੋਜ਼ ਸਾਂਝੀਆਂ ਕਰਦੇ ਰਹੇ ਨੇ ਤੇ ਇਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਸਾਹਾ ਸੰਗਤ ਜੀ ਉਹਿਆਂ ਪੋਣਾ ਜੀ ਕਾਂ ਦੀ ਖਿਮਾ ਬਖਸ਼ਣੀ ਜੀ ਫਤਦਾ ਜਿਹਾ ਫਤੇ ਵਿੱਚ ਦੇਣਾ ਜੀ ਤੇ ਖਾਲਸਾ ਜੀ ਕਿਰਪਾ ਕਰਕੇ ਆਖੋ ਸਾਰਿਆਂ ਜਾਣੇ ਆਖੋ ਜੋ ਵੀ ਵੀਡੀਓਜ਼ ਨੂੰ ਦੇਖ ਰਹੇ ਨੇ ਸਾ ਸੰਗਤ ਜੀ ਗੁਰੂ ਮਹਾਰਾਜ ਦੀ ਬਖਸ਼ੀ ਫਤਿਹ ਸਾਂਝ ਕਰੀਏ ਫੇਰੀ ਕਿਵਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਹਾਂ